ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸ੍ਰੀ ਅੰਮ੍ਰਿਤਸਰ ਨੂੰ ਖਾਲਸਾ ਰਾਜ ਨਾਲ ਮਿਲਣਾ। ਅਠਾਰਾਂ ਸੌ ਦੋ ਦੇ ਨਾਲ ਛੇਕੜਲੇ ਦਿਨਾਂ ਵਿੱਚ ਸ੍ਰੀ ਅੰਮ੍ਰਿਤਸਰ ਤੋਂ ਖਬਰ ਆਈ ਕਿ ਭੰਗੀ ਤੇ ਰਾਮਗੜੀਆ ਮਿਸਲ ਦੇ ਸਰਦਾਰ ਤਿਆਰੀਆਂ ਕਰ ਰਹੇ ਹਨ ਕਿ ਮਹਾਰਾਜੇ ਨਾਲ ਇੱਕ ਵਾਰੀ ਫਿਰ ਤੋਂ ਬਲ ਪ੍ਰੀਖਿਆ ਕੀਤੀ ਜਾਵੇ। ਜਦੋਂ ਮਹਾਰਾਜ ਨੇ ਇਸ ਖਬਰ ਦੀ ਪੜਤਾਲ ਕੀਤੀ ਤਾਂ ਇਹ ਸਹੀ ਨਿਕਲੀ। ਮਹਾਰਾਜ ਨੇ ਉਸ ਦਿਨ ਤੋਂ ਹੀ ਜੰਗ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਤੇ ਥੋੜ੍ਹੇ ਦਿਨਾਂ ਬਾਅਦ ਹੀ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਤੇ ਸਰਦਾਰਨੀ ਸਦਾ ਕੌਰ ਨਾਲ ਮਿਲ ਕੇ ਅੰਮ੍ਰਿਤਸਰ ਵੱਲ ਨੂੰ ਵਧੇ ਤੇ ਭੰਗੀਆਂ ਦੀ ਸਹਾਇਤਾ ਕਰਨ ਵਾਸਤੇ ਰਾਮਗੜੀਆ ਦੇ ਸਰਦਾਰ ਠੀਕ ਸਮੇਂ ਤੇ ਨਾ ਪਹੁੰਚੇ ਤੇ ਜਿਸ ਦੇ ਕਾਰਨ ਖੁੱਲ੍ਹ ਕੇ ਮੈਦਾਨ ਵਿੱਚ ਮਹਾਰਾਜੇ ਦਾ ਟਾਕਰਾ ਕੋਈ ਨਾ ਕਰ ਸਕਿਆ ਤੇ ਸ਼ਹਿਰ ਦੇ ਦਰਵਾਜ਼ੇ ਬੰਦ ਕੀਤੇ ਗਏ ਤੇ ਫਜ਼ੀਲਾਂ ਤੇ ਤੋਪਾਂ ਭੰਗੀਆਂ ਵੱਲੋਂ ਸ਼ਹਿਰ ਨੂੰ ਬਚਾਉਣ ਵਾਸਤੇ ਚਾੜ੍ਹੀਆਂ ਗਈਆਂ ਤੇ ਲੱਗੇ ਗੋਲੇ ਵਰਸਾਉਣ ਤੇ ਬਾਹਰੋਂ ਮਹਾਰਾਜ ਨੇ ਡਰਾਵੇ ਵਾਸਤੇ ਫੋਕੀਆਂ ਤੋਪਾਂ ਤੇ ਗੋਲੀ ਉਹਨਾਂ ਨੇ ਚਲਾਈਆਂ ਗਈਆਂ ਤਾਂ ਜੋ ਗੁਰੂ ਦੀ ਬੇਅਦਬੀ, ਗੁਰੂ ਦੀ ਨਗਰੀ ਦੀ ਬੇਅਦਬੀ ਨਾ ਹੋਵੇ। ਤੇ ਹਾਲੇ ਟਾਲ ਮਟੋਲਾ ਦੋਵਾਂ ਫੌਜਾਂ ਵਿੱਚ ਹੋ ਹੀ ਰਿਹਾ ਸੀ। ਗੁਰੂ ਦੀ ਨਗਰੀ ਦੇ ਮੁਖੀਆ ਅਕਾਲੀ ਫੂਲਾ ਸਿੰਘ ਦੋਵਾਂ ਫੌਜਾਂ ਵਿੱਚ ਆ ਖਲੋਤੇ ਤੇ ਜੰਗ ਨੂੰ ਉਹਨਾਂ ਨੇ ਬੰਦ ਕਰਵਾਇਆ। ਤੇ ਹੁਣ ਸਮਝੌਤੇ ਤੋਂ ਬਾਅਦ ਭੰਗੀਆਂ ਨੇ ਆਪਣਾ ਕਿਲ੍ਹਾ ਖਾਲੀ ਕੀਤਾ ਤੇ ਮਹਾਰਾਜੇ ਨੇ ਉਹਨਾਂ ਨੂੰ ਨਿਰਵਾਹ ਲਈ ਭਾਰੀ ਜਗੀਰ ਬਖਸ਼ੀ। ਤੇ ਅਠਾਰਾਂ ਸੌ ਦੋ ਦੇ ਵਿੱਚ Sher e Punjab ਨੇ Khalsa Raj ਨੂੰ ਸ੍ਰੀ ਅੰਮ੍ਰਿਤਸਰ ਨਾਲ ਸੰਬੋਧਿਤ ਕਰ ਲਿਆ। ਤੇ ਉਸ ਤੋਂ ਬਾਅਦ ਮਹਾਰਾਜ ਆਪਣੀ ਫੌਜ ਨਾਲ ਸ੍ਰੀ ਦਰਬਾਰ ਸਾਹਿਬ ਦਰਸ਼ਨਾਂ ਲਈ ਗਏ। ਪਹਿਲਾਂ ਉੱਥੇ ਉਹਨਾਂ ਨੇ ਜਾ ਕੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਲਈ ਭਾਰੀ ਰਕਮ ਅਰਦਾਸ ਵਜੋਂ ਉਹਨਾਂ ਨੇ ਕਰਾਈ। ਤੇ ਉਦੋਂ ਬਾਅਦ ਉਹਨਾਂ ਨੇ ਤੇ ਜਿਹੜੇ ਉਹਨਾਂ ਨੇ ਕਿਲ੍ਹਾ ਜਿੱਤਿਆ ਸੀ ਭੰਗੀਆਂ ਦਾ, ਉਹਦੇ ਵਿੱਚੋਂ ਉਹਨਾਂ ਨੂੰ ਜੰਗੀ ਹਥਿਆਰ ਕਾਫੀ ਮਿਲੇ ਸਨ। ਤੇ ਇੱਦਾਂ ਹੀ ਆਪਾਂ ਅੱਗੇ ਵੀਡੀਓ ਲੈ ਕੇ ਆਉਂਦੇ ਰਵਾਂਗੇ। ਅਸੀਂ ਆਪਣੀ ਅੱਜ ਦੀ ਵੀਡੀਓ ਦਾ ਇਤਿਹਾਸ ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।